ਦੋਸਤੋ, ਇੱਕ ਰਿਪੋਰਟ ਹੈ ਕਿ punjab 'ਚ, ਇਸ ਰਿਪੋਰਟ ਮੁਤਾਬਕ ਪੰਜਾਬੀਆਂ ਦੇ ਬੱਚੇ punjabi ਲਿਖਣ ਪੜ੍ਹਨ 'ਚ ਜਿੱਥੇ ਪਛੜ ਰਹੇ ਨੇ, ਉੱਥੇ ਬਿਹਾਰ, ਯੂਪੀ ਤੋਂ ਆਏ ਪ੍ਰਵਾਸੀਆਂ ਦੇ ਬੱਚੇ punjabi ਨੂੰ ਅਪਣਾ ਰਹੇ ਨੇ। ਉਹ punjab 'ਚ ਜੰਮੇ ਹੋਣ ਕਾਰਨ ਉਹਨਾਂ ਦੀ ਮਾਂ ਬੋਲੀ punjabi ਬਣ ਗਈ ਹੈ ਤੇ ਖੂਬਸੂਰਤ punjabi ਬੋਲਦੇ, ਲਿਖਦੇ, ਪੜ੍ਹਦੇ ਦਿਖਾਈ ਦਿੰਦੇ ਨੇ। ਇੱਥੇ ਇਹ ਗੱਲ ਕਰਦਿਆਂ ਸਾਨੂੰ ਉੱਘੇ ਕਵੀ ਸੁਰਜੀਤ ਪਾਤਰ ਦੀ ਕਵਿਤਾ ਯਾਦ ਆਉਂਦੀ ਹੈ, ਆਇਆ ਨੰਦ ਕਿਸ਼ੋਰ ਇਸ ਕਵਿਤਾ ਦਾ ਸਿਰਲੇਖ ਹੈ। ਇੱਥੇ ਇਹ ਕਵਿਤਾ ਇਨ੍ਹੀਂ ਦਿਨੀਂ ਹੋਰ ਵੀ ਸਾਰਥਕ ਹੋ ਜਾਂਦੀ ਹੈ। ਪਿੱਛੇ ਪਿੱਛੇ ਰਿਜ਼ਕ ਦੇ ਆਇਆ ਨੰਦ ਕਿਸ਼ੋਰ, ਚੱਲ ਕੇ ਦੂਰ ਬਿਹਾਰ ਤੋਂ, ਗੱਡੀ ਬੈਠਾ ਸਿਆਲ ਦਾ, ਨਾਲ ਬਥੇਰੇ ਹੋਰ। ਪਾਤਰ ਜੀ ਦੀ ਕਵਿਤਾ ਵਿਚਲੇ ਪ੍ਰਵਾਸੀ ਨੰਦ ਕਿਸ਼ੋਰ ਦੀ ਇੱਧਰ ਜੰਮੀ ਧੀ ਲੁਧਿਆਣਾ ਦੇ ਬਾੜੇਵਾਲ ਵਿਚਲੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਗੁੱਤਾਂ ਬੰਨ੍ਹ ਕੇ, ਰਿਬਨ 'ਚ ਸੋਹਣੀ ਪੱਟੀ ਪੋਚ ਕੇ ਉਸ ਉੱਤੇ ਊੜਾ ਆੜਾ ਲਿਖਦੀ ਦਿਖਾਈ ਦਿੰਦੀ ਹੈ। ਰਿਪੋਰਟ ਕਹਿੰਦੀ ਹੈ, ਪ੍ਰਵਾਸੀਆਂ ਦੇ ਬੱਚੇ ਬਣਨ ਲੱਗੇ ਨੇ punjabi ਦੇ ਵਾਰਸ। ਮਲੇਰਕੋਟਲਾ ਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਪ੍ਰਵਾਸੀਆਂ ਦੇ ਬੱਚੇ ਜਿੱਥੇ punjabi ਭਾਸ਼ਾ ਗਿਆਨ ਵਿੱਚ punjabi ਮੂਲ ਦੇ ਬੱਚਿਆਂ ਨੂੰ ਪਛਾੜ ਰਹੇ ਨੇ, ਉੱਥੇ ਪੰਜਵੀਂ ਤੇ ਅੱਠਵੀਂ ਜਮਾਤ ਦੇ ਐਲਾਨੇ ਨਤੀਜਿਆਂ 'ਚ ਵੀ ਪਹਿਲੀਆਂ ਪੁਜ਼ੀਸ਼ਨਾਂ ਹਾਸਲ ਕਰ ਰਹੇ ਨੇ। ਮਲੇਰਕੋਟਲਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਸਦਰਾਬਾਦ ਤੋਂ 2022 'ਚ ਪੰਜਵੀਂ 'ਚੋਂ ਪਹਿਲੀ ਪੁਜ਼ੀਸ਼ਨ ਪ੍ਰਾਪਤ ਕਰਨ ਵਾਲਾ ਸੋਨੂ ਕੁਮਾਰ ਪੁੱਤਰ ਛੋਟੂ ਸ਼ਾਹ punjab ਸਕੂਲ ਸਿੱਖਿਆ ਬੋਰਡ ਵੱਲੋਂ ਅੱਠਵੀਂ ਜਮਾਤ ਦੇ ਨਤੀਜੇ 'ਚ 600 ਦੇ ਵਿੱਚੋਂ 585 ਅੰਕ ਹਾਸਲ ਕਰਦਾ ਹੈ ਔਰ ਮਲੇਰਕੋਟਲਾ ਵਿੱਚ ਦੋਵੇਂ ਆਉਂਦਾ ਹੈ ਤੇ ਨੇੜਲੇ ਪਿੰਡ ਰਟੌਲਾਂ ਦੇ ਸਰਕਾਰੀ ਮਿਡਲ ਸਕੂਲ ਦਾ ਵਿਦਿਆਰਥੀ ਬਿਹਾਰ ਦੇ ਜਦੋਈ ਜ਼ਿਲ੍ਹੇ ਤੋਂ ਮਜ਼ਦੂਰੀ ਕਰਨ ਆਏ ਛੋਟੂ ਸ਼ਾਹ ਦਾ ਪੁੱਤਰ ਦੱਸਦਾ ਹੈ ਕਿ ਉਸ ਦੀ ਬਿਹਾਰੀ ਮਾਂ ਦੀ ਬੋਲੀ ਅੰਗਿਕਾ ਹੈ, ਪਰੰਤੂ ਉਸਨੇ punjabi 'ਚ 95% ਅੰਕ ਪ੍ਰਾਪਤ ਕੀਤੇ ਨੇ। ਸਰਕਾਰੀ ਪ੍ਰਾਇਮਰੀ ਸਕੂਲ ਸਦਰਾਬਾਦ 'ਚ ਪੜ੍ਹਦੇ ਕੁੱਲ 296 ਵਿਦਿਆਰਥੀਆਂ ਵਿੱਚੋਂ ਅੱਧ ਤੋਂ ਵੀ ਵੱਧ ਬੱਚੇ ਬਿਹਾਰ ਜਾਂ ਯੂਪੀ ਤੋਂ ਆਏ ਪ੍ਰਵਾਸੀ ਮਜ਼ਦੂਰਾਂ ਦੇ ਨੇ। ਰਿਪੋਰਟ ਮੁਤਾਬਕ ਕਿ ਸਕੂਲ ਮੁਖੀ ਦੀਦਾਰ ਸਿੰਘ ਦੱਸਦਾ ਹੈ ਕਿ ਉਹਨਾਂ ਦੇ ਸਕੂਲ ਦੀ ਚੌਥੀ ਜਮਾਤ 'ਚ ਅਵਲ ਕਨੀਜ਼ ਫਾਤਮਾ ਤੇ ਦੋਇਮ ਸੋਨਾਕਸ਼ੀ ਦੋਵੇਂ ਬਿਹਾਰੀ ਨੇ। ਤੀਜੀ ਜਮਾਤ ਵਿੱਚੋਂ ਤੀਜੇ ਸਥਾਨ ਤੇ ਆਈ ਅਨਮੋਲ ਯਾਦਵ, ਦੂਜੀ ਜਮਾਤ 'ਚ ਅਵਲ ਸਾਕਰਾ ਜ਼ੁਆ, ਪਹਿਲੀ ਚੋਂ ਹੀ ਮੋਹਰੀ ਰਹੀ ਗੁਲਫਾਨਾ ਖਾਤੂਨ ਬਿਹਾਰ ਮੂਲ ਦੇ ਨੇ। ਇਸ ਤਰ੍ਹਾਂ ਸਰਕਾਰੀ ਸਕੂਲ ਨਵਾਬਗੰਜ ਮਲੇਰਕੋਟਲਾ 'ਚ ਪੜ੍ਹਦੇ 297 ਬੱਚਿਆਂ 'ਚੋਂ 90% ਯੂਪੀ ਬਿਹਾਰ ਨਾਲ ਸੰਬੰਧਿਤ ਨੇ, ਜਿਹੜੇ ਪੜ੍ਹਾਈ ਦੇ ਨਾਲ ਨਾਲ punjabi ਭਾਸ਼ਾ ਗਿਆਨ 'ਚ ਮੋਹਰੀ ਸਾਬਤ ਹੋ ਰਹੇ ਨੇ। ਅੱਠਵੀਂ 'ਚੋਂ ਜ਼ਿਲ੍ਹਾ ਮਲੇਰਕੋਟਲਾ 'ਚੋਂ ਦੋਵੇਂ ਆਏ ਸੋਨੂ ਕੁਮਾਰ ਮੁਤਾਬਕ ਬੇਸ਼ੱਕ ਉਸ ਤੇ ਉਸ ਦੇ ਭੈਣ ਭਰਾ ਆਪਣੇ ਘਰ 'ਚ ਆਪਣੀ ਮਾਂ ਬੋਲੀ 'ਚ punjabi 'ਚ ਗੱਲਬਾਤ ਕਰਦੇ ਨੇ ਤੇ ਬਾਜ਼ਾਰ ਵਿੱਚ ਵੀ punjabi ਬੋਲਦੇ ਨੇ, ਮਾਂ ਪਿਓ ਨਾਲ ਵੀ ਉਹ punjabi 'ਚ ਗੱਲ ਕਰਕੇ ਫਖਰ ਮਹਿਸੂਸ ਕਰਦੇ ਨੇ। ਇਹ ਵੀ ਦੇਖਣ 'ਚ ਆਇਆ ਹੈ ਕਿ ਪਿੰਡਾਂ ਦੇ ਵਿੱਚ ਜਿਹੜੇ ਭਈਆਂ ਦੇ ਬੱਚੇ ਜੰਮੇ ਹੈ, ਪਿੰਡਾਂ 'ਚ ਰਹਿ ਰਹੇ ਹੈ, ਸਿੱਖੀ ਸਰੂਪ 'ਚ ਨੇ, ਬਹੁਤ ਖੂਬਸੂਰਤ ਪੱਗਾਂ ਬੰਨ੍ਹਦੇ ਨੇ, ਦਾੜ੍ਹੀਆਂ ਰੱਖੀਆਂ, ਗੁਰੂ ਘਰ ਜਾਂਦੇ ਨੇ, ਉਹਨਾਂ ਦੇ ਸਾਰੇ ਜਿਹੜੀਆਂ ਰਸਮਾਂ ਨੇ, ਪ੍ਰੋਗਰਾਮ ਨੇ, ਉਹ ਗੁਰੂ ਘਰਾਂ 'ਚ ਸਿਰੇ ਚੜ੍ਹਦੇ ਨੇ। ਸੋ ਇਹ ਰਿਪੋਰਟ ਪੇਸ਼ ਕੀਤੀ Ninder Ghugianvi ਨੇ, ਪ੍ਰਵਾਸੀਆਂ ਦੇ ਬੱਚੇ ਬਣਨ ਲੱਗੇ punjabi ਦੇ ਵਾਰਸ।